ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਸਾਉਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਤੇ ਮਾਤਾ ਦੇ ਚਾਲੇ ਸ਼ੁਰੂ ਹੋ ਗਏ ਆ। ਹਰ ਬੰਦਾ ਮਾਤਾ ਦੇ ਦਰਸ਼ਨਾਂ ਲਈ ਪਹਾੜੀ ਏਰੀਆ ਦੇ ਵਿੱਚ ਜਾਂਦਾ ਤੇ ਮਾਤਾ ਦੇ ਦਰਸ਼ਨ ਕਰਨ ਦੇ ਲਈ। ਠੀਕ ਉਸੇ ਪ੍ਰਕਾਰ ਜਿੰਨੀਆਂ ਬਠਿੰਡੇ ਦੀਆਂ ਸੰਸਥਾਵਾਂ ਹਨ, ਉਹ ਆਪਦੇ ਆਪਦੇ ਲੰਗਰ ਉੱਥੇ ਲਗਾਉਂਦੀਆਂ ਤਾਂ ਕਿ ਕਿਸੇ ਵੀ ਭਗਤ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਉਸੇ ਤਰ੍ਹਾਂ ਅੱਜ ਬਠਿੰਡਾ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਸ਼ੋਭਾ ਯਾਤਰਾ ਕੱਢੀ। ਇਸ ਸ਼ੋਭਾ ਯਾਤਰਾ ਦੇ ਵਿੱਚ ਸੰਗਤਾਂ ਨੇ ਨੱਚ ਨੱਚ ਧੂਮਾਂ ਪਾਤੀਆਂ ਅਤੇ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਝਾਕੀਆਂ ਪੇਸ਼ ਕੀਤੀਆਂ ਗਈਆਂ। ਇਹਨਾਂ ਝਾਕੀਆਂ ਦੇ ਵਿੱਚ ਭੰਗੜਾ, ਨਾਚ, ਢੋਲ ਧਮਾਕੇ, ਮੋਰਾਂ ਦਾ ਨਾਚ ਅਤੇ ਹੋਰ ਵੀ ਕਈ ਪ੍ਰਕਾਰ ਦੀਆਂ ਜਿਹੜੀਆਂ ਕਿ ਝਾਕੀਆਂ ਦਿਖਾਈਆਂ ਗਈਆਂ। ਆਓ ਆਪਾਂ ਤੁਹਾਨੂੰ ਦਿਖਾ ਰਹੇ। ਝਾਕੀਆਂ ਦੇਖਣ ਲਈ ਅਖੀਰ ਤੱਕ ਬਣੇ ਰਹੋ ਅਤੇ khabar mere rah di channel ਨੂੰ ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ।
ਮੇਰਾ ਭੋਲਾ, ਮੇਰਾ ਭੋਲਾ ਭੰਡਾਰੀ, ਮੇਰਾ ਭੋਲਾ, ਮੇਰਾ।
एक ही नाम आलाप रहे हैं सरगम के सुर साज। एक ही नाम आलाप रहे हैं सरगम के सुर साज। जय शिव शंकर भोलेनाथ, भोलेनाथ। जय शिव शंकर भोलेनाथ, जय शिव शंकर भोलेनाथ। मेरे भोलेनाथ, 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 मेरे।
ਜਿਹੜਾ ਦਿਹਾੜਾ ਹੈ ਕਿ ਮਾਈ ਦੇ ਸਾਉਣ ਦੇ ਚਾਲੇ ਦੇ ਝੰਡਿਆਂ ਦੀ ਸ਼ੋਭਾ ਯਾਤਰਾ ਬੜੀ ਹੀ ਧੂਮਧਾਮ ਦੇ ਨਾਲ ਨਿਕਾਲੀ ਜਾ ਰਹੀ ਹੈ, ਜਿਸ ਵਿੱਚ ਸ਼ਹਿਰ ਦੀਆਂ ਪ੍ਰਮੁੱਖ ਪਾਰਟੀਆਂ ਬਹੁਤ ਤੋਂ ਵੱਧ ਸਹਿਯੋਗ ਦੇ ਰਹੀਆਂ ਨੇ, ਜੋ ਕਿ ਆਪਣੇ ਬਹੁਤ ਹੀ ਸੋਹਣੇ ਝੰਡੇ ਸਜਾ ਕੇ ਲੈ ਕੇ ਆਈਆਂ ਨੇ ਔਰ ਬਹੁਤ ਹੀ ਤਨ ਮਨ ਧਨ ਦੇ ਨਾਲ ਸਹਿਯੋਗ ਸ਼ਹਿਰ ਨਿਵਾਸੀਆਂ ਦਾ ਰੱਜ ਕੇ ਅਸੀਂ ਧੰਨਵਾਦ ਕਰਦੇ ਹਾਂ। ਕੋਟੀ ਕੋਟੀ ਧੰਨਵਾਦ ਹੈ ਸ਼ਹਿਰ ਨਿਵਾਸੀਆਂ ਦਾ। ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅੱਜ ਸਭ ਤੋਂ ਜ਼ਿਆਦਾ ਸਾਡੇ ਵਾਸਤੇ ਖੁਸ਼ੀ ਦਾ ਦਿਹਾੜਾ ਹੁੰਦਾ ਹੈ, ਜਿਹਨੂੰ ਅਸੀਂ ਬੜੀ ਸ਼ਰਧਾ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾ ਰਹੇ ਹਾਂ। ਧੰਨਵਾਦ।
ਮਾਤਾ ਦੀ। ਇਹ ਸ਼ੋਭਾ ਯਾਤਰਾ ਜਿਹੜੀ ਨਿਕਲ ਰਹੀ ਹੈ, ਇਹ ਬਠਿੰਡਾ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਸਾਉਣ ਦੇ ਮਹੀਨੇ ਵਿੱਚ ਸਾਰੇ ਸ਼ਹਿਰ ਵਾਸੀ ਰਲ ਕੇ ਇਸ ਯਾਤਰਾ ਨੂੰ ਕੱਢਦੇ ਨੇ। ਇਹ ਸ਼ੋਭਾ ਯਾਤਰਾ 'ਚ ਹਰ ਪਾਰਟੀਆਂ, ਧਾਰਮਿਕ ਸਥਾਨ, ਲੰਗਰ ਕਮੇਟੀਆਂ ਭਾਗ ਲੈ ਰਹੀਆਂ ਹਨ ਤੇ ਇਹ ਸਾਰੀਆਂ ਪਾਰਟੀਆਂ ਇੱਥੋਂ ਸ਼ੋਭਾ ਯਾਤਰਾ ਤੋਂ ਬਾਅਦ ਇਹ ਸਾਰੇ ਝੰਡਾ ਲੈ ਕੇ ਸਾਉਣ ਦੇ ਨਾਂ 'ਤੇ ਕੋਈ ਨੈਣਾ ਦੇਵੀ, ਕੋਈ ਚਿੰਤਪੁਰਨੀ, ਕੋਈ ਜਵਾਲਾ ਜੀ, ਕੋਈ ਚਮੁੰਡਾ ਜੀ, ਇਸ ਹਿਸਾਬ ਨਾਲ ਜਿੱਥੇ ਜਿੱਥੇ ਜਿਨ੍ਹਾਂ ਦਾ ਮੰਤਵ ਹੈ ਉਹ ਉੱਥੇ ਝੰਡਾ ਚੜ੍ਹਾਉਣਗੇ ਤੇ ਸਾਰਿਆਂ ਦੇ ਵੱਧ ਚੜ੍ਹ ਕੇ ਹਿੱਸਾ ਲਿੱਤਾ ਹੈਗਾ। ਤੇ ਇਹ ਸਾਲ ਦੀ ਇੱਕ ਸਾਰੇ ਸ਼ਹਿਰ ਵਾਸੀਆਂ ਵੱਲੋਂ ਮਹਾਮਾਈ ਦੇ ਸਾਉਣ ਦੇ ਮੇਲੇ 'ਚ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਤੇ ਸਭ ਬਹੁਤ ਧੂਮਧਾਮ ਨਾਲ ਮਨਾਈ ਜਾਂਦੀ ਹੈ। ਜੈ ਮਾਤਾ ਦੀ।
ਇਹ 12ਵੀਂ ਵਿਸ਼ਾਲ ਭਗਵਤੀ ਸ਼ੋਭਾ ਯਾਤਰਾ ਬਠਿੰਡਾ ਸ਼ੋਭਾ ਯਾਤਰਾ ਸੰਗਠਨ ਵੱਲੋਂ ਕੱਢੀ ਜਾ ਰਹੀ ਹੈ, ਜਿਸ ਦੇ ਪ੍ਰਧਾਨ ਸਾਡੇ ਕਰਮਜੀਤ ਸਿੰਘ ਜੀ ਚੌਹਾਨ, ਸੈਕਟਰੀ ਬੱਬੂ ਬਾਵਾ, ਸਾਡੇ ਨਰੇਸ਼ ਨੀਟੂ ਜੀ ਤੇ ਨਾਲ ਸੰਦੀਪ ਹੈਪੀ ਜੀ ਤੇ ਨਾਲ ਹੀ ਸਾਡੇ ਸੁੱਖਾ ਜੀ, ਸੁਖਦੇਵ ਸੁੱਖਾ ਜੀ ਜਿਹਨਾਂ ਨੂੰ ਕਹਿੰਦੇ ਅਸੀਂ। ਸਾਰੇ ਸੰਗਤਾਂ ਨੇ ਬੜੇ ਪਿਆਰ ਦੇ ਨਾਲ, ਸਮੂਹ ਨਗਰ ਕਮੇਟੀਆਂ ਨੇ, ਸਮੂਹ ਜਾਗਰਣ ਕਮੇਟੀਆਂ ਨੇ ਮਿਲ ਕੇ ਸ਼ੋਭਾ ਯਾਤਰਾ ਸਮੂਹ ਸ਼ਹਿਰ ਦੇ ਸਹਿਯੋਗ ਦੇ ਨਾਲ ਇਹ ਸ਼ੋਭਾ ਯਾਤਰਾ ਕੀਤੀ ਹੈ। ਸਨਾਤਨ ਧਰਮ ਨੂੰ ਇੱਕ ਮੰਚ ਤੇ ਇਕੱਠੇ ਕਰਨ ਦੇ ਵਿੱਚ ਇਹਨਾਂ ਨੇ ਆਪਣੀ ਭੂਮਿਕਾ ਨਿਭਾਈ ਹੈ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਿੰਦੂਆਂ ਨੂੰ ਕਿ ਸਨਾਤਨ ਧਰਮ ਦੇ ਵਿੱਚ ਇੱਕ ਗੱਠਜੋੜ ਹੋਣ ਵਾਸਤੇ ਆਪਾਂ ਨੂੰ ਇਹੋ ਜਿਹੇ ਸਮਾਗਮਾਂ ਦੀ ਜ਼ਰੂਰਤ ਹੈ। ਇਹੋ ਜਿਹੇ ਸਮਾਗਮ ਆਪਾਂ ਕਰੀਏ। ਸਾਰੇ ਸ਼ਹਿਰ ਵਾਸੀਆਂ ਦਾ ਇੱਕ ਵਾਰ ਬਹੁਤ ਧੰਨਵਾਦ, ਮੀਡੀਆ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਸੁਨੇਹਾ ਆਪ ਸਭ ਤੱਕ ਪਹੁੰਚਾਇਆ ਹੋਇਆ ਹੈ। ਇੱਕ ਵਾਰ ਗੱਜ ਕੇ ਜੈਕਾਰਾ ਲਾ ਦਿਓ, ਜੈਕਾਰਾ ਮਾਂ ਚਿੰਤਪੁਰਨੀ ਦਾ।
ਸਾਚੇ ਦਰਬਾਰ ਕੀ ਜੈ।
ਝੰਡੇ ਦੀ ਚੌਕੀ ਹੋ ਰਹੀ ਹੈ ਬਹੁਤ ਜ਼ਿਆਦਾ। ਸਾਰੇ ਸ਼ਹਿਰ ਦੇ ਵਿੱਚ ਝੰਡੇ ਸਾਡੇ ਜਾ ਰਹੇ ਨੇ, ਕੋਈ ਨੈਣਾ ਦੇਵੀ, ਕੋਈ ਚਿੰਤਪੁਰਨੀ, ਜਵਾਲਾ ਜੀ, ਚਮੰਡਾ, ਕਾਂਗੜਾ। बड़े खुशी की बात है, सारे भक्तजन हमारे साथ हैं। बाजार वालों को भी बेनती है कि हमारे साथ चले वो। ਜੈਕਾਰਾ ਸ਼ੇਰਾਂ ਵਾਲੀ ਦਾ।